ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਭਿੰਡੀਆਂ ਦੀ ਬਹੁਤ ਹੀ ਸਵਾਦ ਸਬਜ਼ੀ। ਭਿੰਡੀਆਂ ਆਪਾਂ ਅੱਧਾ ਕਿਲੋ ਲਈਆਂ ਨੇ, ਧੋ ਲਈਆਂ ਨੇ, ਧੋ ਕੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਸੁਕਾ ਲਿਆ। ਭਿੰਡੀਆਂ ਹਮੇਸ਼ਾ ਦੇਖਿਓ ਤੁਸੀਂ ਸੁੱਕੀਆਂ ਹੋਣੀਆਂ ਚਾਹੀਦੀਆਂ ਨੇ, ਫਿਰ ਬਹੁਤ ਸਵਾਦ ਬਣਦੀਆਂ ਨੇ। ਆਪਾਂ ਇਹਨਾਂ ਨੂੰ ਕੱਟ ਲਿਆ ਤੇ ਹੁਣ ਆਪਾਂ ਕਰਾਂਗੇ ਤੜਕਾ ਤਿਆਰ। ਤੜਕੇ ਵਾਸਤੇ ਆਪਾਂ ਲਏ ਨੇ ਪਿਆਜ਼, ਹਰੀ ਮਿਰਚ ਤੇ ਟਮਾਟਰ, ਇਹਨਾਂ ਨੂੰ ਵੀ ਕੱਟ ਲਿਆ। ਜੇਕਰ ਤੁਹਾਨੂੰ ਸਾਡੀ ਰੈਸਪੀਜ਼ ਵਧੀਆ ਲੱਗਦੀਆਂ ਨੇ ਤਾਂ ਇੱਕ ਸੋਹਣਾ ਜਿਹਾ ਕਮੈਂਟ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਚਲੋ ਹੁਣ ਆਪਾਂ ਤਿਆਰ ਕਰਦੇ ਹਾਂ। ਕੜਾਹੀ ਦੇ ਵਿੱਚ ਲਿਆ ਆਪਾਂ ਤੇਲ ਸਰੋਂ ਦਾ। ਭਿੰਡੀ ਆਪਾਂ ਸਰੋਂ ਦੇ ਤੇਲ ਵਿੱਚ ਬਣਾ ਕੇ ਤਿਆਰ ਕਰਾਂਗੇ। ਤੜਕਾ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਕਿਉਂਕਿ ਭਿੰਡੀਆਂ ਦੇ ਵਿੱਚ ਕੱਚੇ ਪਿਆਜ਼ ਬਿਲਕੁਲ ਵੀ ਵਧੀਆ ਨਹੀਂ ਲੱਗਦੇ। ਜਿੰਨੇ ਪਿਆਜ਼ ਭਿੰਡੀਆਂ ਦੇ ਵਿੱਚ ਲਾਲ ਹੋਣਗੇ, ਵਧੀਆ ਭੁੱਜੇ ਹੋਏ ਹੋਣਗੇ, ਉਨੀਆਂ ਹੀ ਆਪਣੀਆਂ ਸਵਾਦ ਸਬਜ਼ੀ ਬਣੂਗੀ ਭਿੰਡੀ ਦੀ। ਇਸ ਲਈ ਆਪਾਂ ਪਿਆਜ਼ਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਪਕਾਵਾਂਗੇ, ਫਿਰ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਟਮਾਟਰ ਐਡ ਕਰਾਂਗੇ। ਇਸ ਤਰੀਕੇ ਨਾਲ ਜੇ ਤੁਸੀਂ ਸਬਜ਼ੀ ਬਣਾ ਕੇ ਦੇਖੋਗੇ ਭਿੰਡੀਆਂ ਦੀ, ਬਹੁਤ ਹੀ ਸਵਾਦ ਬਣੂਗੀ। ਕੋਈ ਆਪਾਂ ਦੇਖਿਓ ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਐਡ ਕਰਨੇ। ਦੇਖੋ ਹੁਣ ਆਪਣਾ ਤੜਕਾ ਭੁੱਜ ਚੱਲਿਆ, ਆਪਣੇ ਪਿਆਜ਼ ਬਰਾਊਨ ਹੋ ਚੱਲੇ ਆ ਤੇ ਆਪਾਂ ਇਹਨਾਂ ਨੂੰ ਹੋਰ ਵੀ ਪਕਾਵਾਂਗੇ, ਥੋੜੇ ਜਿਹੇ ਹੋਰ ਪਿਆਜ਼ ਆਪਾਂ ਲਾਲ ਕਰਾਂਗੇ, ਜਿਹਦੇ ਨਾਲ ਆਪਣੀ ਸਬਜ਼ੀ ਬਹੁਤ ਸਵਾਦ ਬਣਦੀ ਆ। ਦੇਖੋ ਆਪਣੇ ਪਿਆਜ਼ ਬਿਲਕੁਲ ਤਿਆਰ ਹੋ ਗਏ। ਆਪਾਂ ਹੁਣ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਐਡ ਕਰਾਂਗੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਕਈ ਭੈਣਾਂ ਕਹਿ ਦਿੰਦੀਆਂ ਨੇ ਸਾਡੇ ਟਮਾਟਰ ਸਬਜ਼ੀ ਦੇ ਵਿੱਚ ਕੱਚੇ ਰਹਿ ਜਾਂਦੇ ਆ, ਤੁਸੀਂ ਨਾਲ ਹੀ ਇਹਦੇ ਨਮਕ ਐਡ ਕਰ ਲਿਆ ਕਰੋ, ਇਹਦੇ ਨਾਲ ਟਮਾਟਰ ਜਲਦੀ ਪੱਕ ਜਾਂਦਾ। ਕਈਆਂ ਨੂੰ ਨਹੀਂ ਖਾਣਾ ਪਸੰਦ ਹੁੰਦਾ ਟਮਾਟਰ ਤੇ ਜੇ ਉਹ ਕੱਚਾ ਰਹਿ ਜਾਂਦਾ ਸਬਜ਼ੀ ਦੇ ਵਿੱਚ ਉਹ ਵਧੀਆ ਨਹੀਂ ਲੱਗਦਾ। ਇਸ ਲਈ ਤੁਸੀਂ ਪਹਿਲਾਂ ਨਾਲ ਹੀ ਨਮਕ ਐਡ ਕਰ ਲਿਆ ਕਰੋ, ਫਿਰ ਇਹਦੇ ਨਾਲ ਟਮਾਟਰ ਚੰਗੀ ਤਰ੍ਹਾਂ ਪੱਕ ਜਾਂਦਾ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਭਿੰਡੀਆਂ। ਦੇਖੋ ਹੁਣ ਆਪਾਂ ਇਹਦੇ ਵਿੱਚ ਭਿੰਡੀ ਪਾ ਦਿੱਤੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਭਿੰਡੀ ਦੀ ਸਬਜ਼ੀ ਵੀ ਆਪਾਂ ਬਿਲਕੁਲ ਸਲੋ ਗੈਸ ਤੇ ਬਣਾਵਾਂਗੇ, ਕੋਈ ਆਪਾਂ ਇੱਥੇ ਜ਼ਿਆਦਾ ਤੇਜ਼ ਗੈਸ ਨਹੀਂ ਕੀਤਾ ਹੋਇਆ। ਬਿਲਕੁਲ ਆਪਾਂ ਸਲੋ ਗੈਸ ਤੇ ਇਹਨੂੰ ਪਕਾਵਾਂਗੇ ਤਾਂ ਜੋ ਆਪਣੀ ਸਬਜ਼ੀ ਨਾ ਤਾਂ ਥੱਲੇ ਲੱਗੇ ਤੇ ਬਣ ਕੇ ਵੀ ਬਹੁਤ ਵਧੀਆ ਸਵਾਦ ਤਿਆਰ ਹੋਊਗੀ।
ਜੇਕਰ ਆਪਣੇ ਪਿਆਜ਼ ਪਹਿਲਾਂ ਵਧੀਆ ਭੁੱਜੇ ਹੋਣਗੇ ਨਾ, ਭਿੰਡੀ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਪੱਕ ਜਾਂਦੀ ਹੈ ਭਿੰਡੀ ਵੀ। ਜੋ ਆਪਾਂ ਬਾਜ਼ਾਰੋਂ ਭਿੰਡੀ ਲੈਂਦੇ ਹਾਂ, ਉਹਨੂੰ ਥੋੜ੍ਹਾ ਟਾਈਮ ਲੱਗ ਜਾਂਦਾ। ਇਹ ਤਾਂ ਆਪਣੇ ਘਰ ਦੀ ਭਿੰਡੀ ਹੈ, ਇਹ ਬਹੁਤ ਵਧੀਆ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ। ਦੇਖੋ ਹੁਣ ਇੱਥੇ ਹਲਕੀ ਹਲਕੀ ਭਿੰਡੀ ਬਣ ਚੁੱਕੀ ਆ, ਬਸ ਇਹਨੂੰ ਥੋੜ੍ਹਾ ਹੀ ਟਾਈਮ ਲੱਗੂਗਾ ਹੋਰ ਬਣਨ ਲਈ। ਆਪਾਂ ਇਹਦੇ ਵਿੱਚ ਹਜੇ ਕੋਈ ਵੀ ਮਸਾਲਾ ਨਹੀਂ ਐਡ ਕੀਤਾ, ਸਿਰਫ ਇੱਕ ਨਮਕ ਤੋਂ ਬਿਨਾਂ। ਬਾਕੀ ਮਸਾਲੇ ਆਪਾਂ ਇਹਦੇ ਵਿੱਚ ਬਾਅਦ ਵਿੱਚ ਜਦੋਂ ਭਿੰਡੀਆਂ ਪੱਕ ਜਾਣਗੀਆਂ ਫੇਰ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਦਾ, ਨਾਲ ਹੀ ਆਪਾਂ ਪਾਵਾਂਗੇ ਹਲਕੀ ਜਿਹੀ ਦੇਗੀ ਲਾਲ ਮਿਰਚ, ਜਿਹਦੇ ਨਾਲ ਸਬਜ਼ੀ ਦਾ ਕਲਰ ਬਹੁਤ ਵਧੀਆ ਆਉਂਦਾ, ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ। ਬਸ ਇਸ ਤੋਂ ਬਾਅਦ ਆਪਾਂ ਹੋਰ ਕੋਈ ਵੀ ਮਸਾਲਾ ਇਹਦੇ ਵਿੱਚ ਐਡ ਨਹੀਂ ਕਰਾਂਗੇ। ਇਹਦੇ ਨਾਲ ਹੀ ਦੇਖਿਓ ਤੁਸੀਂ, ਇਸ ਤਰ੍ਹਾਂ ਹੀ ਬਣਾ ਕੇ ਦੇਖਿਓ, ਤੁਹਾਡੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੂਗੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ, ਕਿਉਂਕਿ ਜੇ ਹਲਦੀ ਹੁੰਦੀ ਹੈ ਨਾ ਜੋ ਕੱਚੀ ਰਹਿ ਜਾਂਦੀ ਹੈ ਤਾਂ ਫਿਰ ਉਹਦਾ ਟੇਸਟ ਵਧੀਆ ਨਹੀਂ ਆਉਂਦਾ। ਇਸ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਜੋ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਜੇ ਤੁਹਾਨੂੰ ਸਾਡੀਆਂ ਰੈਸਪੀਜ਼ ਵਧੀਆ ਲੱਗਦੀਆਂ ਹੁੰਦੀਆਂ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਅੱਗੇ ਤੋਂ ਆਉਣ ਵਾਲੀ ਹਰੇਕ ਰੈਸਪੀ ਦੀ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਆ ਜਾਵੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਆਪਣੀਆਂ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ ਨੇ, ਤੇ ਤੁਸੀਂ ਉਹ ਦੱਸ ਵੀ ਸਕਦੇ ਹੋ ਕਮੈਂਟ ਦੇ ਵਿੱਚ ਕਿ ਅੱਗੇ ਕਿਹੜੀ ਰੈਸਪੀ ਆਪਾਂ ਲੈ ਕੇ ਆਈਏ। ਆਪਾਂ ਤੁਹਾਡੀ ਡਿਮਾਂਡ ਤੇ ਬਿਲਕੁਲ ਉਸ ਤਰ੍ਹਾਂ ਦੀ ਰੈਸਪੀ ਬਣਾ ਕੇ ਤਿਆਰ ਕਰਾਂਗੇ।
ਜ਼ਿਆਦਾਤਰ ਆਪਾਂ ਸਿੰਪਲ ਇਸ ਲਈ ਬਣਾਉਂਦੇ ਹਾਂ ਸਬਜ਼ੀ, ਕਿਉਂਕਿ ਜਿਹੜੇ ਨਵੇਂ ਬੱਚਿਆਂ ਨੂੰ ਕੁਕਿੰਗ ਦਾ ਸ਼ੌਂਕ ਆ, ਉਹ ਆਸਾਨੀ ਨਾਲ ਸਬਜ਼ੀ ਤਿਆਰ ਕਰ ਸਕਦੇ ਆ ਆਪਣੀ ਵੀਡੀਓ ਦੇਖ ਕੇ। ਦੇਖੋ, ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਆ ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰਕੇ ਦੇਖਿਓ, ਬਣਾ ਕੇ ਦੇਖਿਓ ਇੱਕ ਵਾਰ, ਬਹੁਤ ਹੀ ਸਵਾਦ ਸਬਜ਼ੀ ਬਣਦੀ ਆ ਭਿੰਡੀ ਦੀ।